ਹਾਂਜੀ, ਸਤਿ ਸ੍ਰੀ ਅਕਾਲ ਫਰੈਂਡਸ, ਮੈਂ ਬਰਿੰਦਰ। ਫਰੈਂਡਸ, ਦੇਖ ਸਕਦੇ ਆ ਇਹ ਗੌਰੀ ਚੋਰੀ ਦਾ ਪਲਾਂਟ ਹੈ ਤੇ ਫਲਾਵਰਿੰਗ ਨਾਲ ਭਰਿਆ ਹੋਇਆ ਆ, ਠੀਕ, ਤੇ ਬੰਚਸ ਦੇ ਵਿੱਚ ਫਲਾਵਰਿੰਗ ਹੋ ਰਹੀ ਆ। ਇਸ ਪਲਾਂਟ ਦੀ ਮੈਂ ਹਾਰਡ ਪ੍ਰੂਨਿੰਗ ਕੀਤੀ ਸੀ, ਜੋ ਕਿ ਪਹਿਲਾਂ ਵੀਡੀਓ ਸ਼ੇਅਰ ਹੋ ਚੁੱਕੀ ਆ। ਤੇ ਦੇਖੋ, ਤੁਸੀਂ ਵੀ ਇਸ ਤਰ੍ਹਾਂ ਦੇ ਫਲਾਵਰ ਪਾ ਸਕਦੇ ਆ। ਵੀ ਮੇਰੀ ਆਦਤ ਹੈ ਕਿ ਜਦੋਂ ਫਲਾਵਰਿੰਗ ਆ ਕੇ ਜਾਂਦੀ ਆ ਤੇ ਮੈਂ ਬ੍ਰਾਂਚ ਨੂੰ ਕੱਟ ਕਰ ਦਿੰਦੀ ਹਾਂ ਇੱਥੋਂ। ਤੇ ਗੌਰੀ ਚੋਰੀ ਤੇ ਆਪਣੇ ਬਾਰਾਂ ਮਹੀਨੇ ਹੀ ਫਲਾਵਰਿੰਗ ਹੁੰਦੀ ਰਹਿੰਦੀ, ਇਹ ਨਹੀਂ ਕਿ ਸੀਜ਼ਨ, ਸਿਰਫ ਇੱਕ ਵਿੰਟਰ ਸੀਜ਼ਨ ਦੇ ਵਿੱਚ ਦੋ ਕੁ ਮਹੀਨੇ ਲਈ ਸਟਾਪ ਹੁੰਦੇ ਆ ਤੇ ਤਦ ਉਸ ਟਾਈਮ ਸਰਦੀ ਜ਼ਿਆਦਾ ਹੋਣ ਕਰਕੇ ਤੇ ਰੁਕ ਜਾਂਦੀ ਹੈ। ਇਹ ਦੇਖੋ, ਜੋ ਫਲਾਵਰ ਸਪੈਂਡ ਹੋ ਚੁੱਕੇ ਆ, ਇਹ ਕਲੀਆਂ ਦੁਬਾਰਾ ਬਣਨ ਲੱਗ ਗਈਆਂ। ਇਹ ਕਲੀਆਂ ਦੁਬਾਰਾ ਬਣ ਜਾਂਦੀਆਂ, ਫਿਰ ਦੁਬਾਰਾ ਫਲਾਵਰਿੰਗ ਸਟਾਰਟ ਹੋ ਜਾਂਦੀ ਹੈ। ਦੇਖੋ ਨੀਚੇ ਇਸੇ ਤਰ੍ਹਾਂ ਜੋ ਸਪੈਂਡ ਫਲਾਵਰ ਆ, ਉਹ ਦੇਖ ਸਕਦੇ ਆ, ਇਹ ਬ੍ਰਾਂਚ ਤੇ ਕੋਈ ਵੀ ਬਡਸ ਨਹੀਂ ਬਣੀ ਹੋਈ। ਕੈਮਰਾ ਦੇਖੋ, ਕੋਈ ਨਹੀਂ ਬਣੀ ਹੋਈ, ਸਾਰੇ ਫਲਾਵਰ ਸਪੈਂਡ ਹੋ ਚੁੱਕੇ ਤੇ ਇਹਦੇ ਤੇ ਬਡਸ ਬਣੇ ਹੋਏ ਆ ਇਸ ਤਰ੍ਹਾਂ, ਹਨਾ। ਤੇ ਮੇਰੀ ਆਦਤ ਇਹੀ ਆ ਕਿ ਮੈਂ ਕੱਟ ਕਰ ਦਿੰਦੀ ਆ। ਦੇਖੋ, ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਮੈਨੂੰ ਫਲਾਵਰਿੰਗ ਨਾਲ ਨਹੀਂ, ਦੇਖੋ ਮੈਂ ਦਿਖਾਉਂਦੀ, ਇਹ ਹਨੀ ਬੀ ਬੈਠੀ ਆ, ਇਹ ਵਾਲੀ ਦੇਖੋ, ਦੇਖੋ ਫਲਾਵਰ ਦੇ ਵਿੱਚ ਚਲੀ ਗਈ ਆ ਇਹ ਰਸ ਚੂਸਣ ਲਈ, ਠੀਕ, ਉੜ ਗਈ ਹੈ। ਹਨੀ ਬੀ ਆਉਂਦੇ ਆ, ਇੱਕ ਬਲੈਕ ਕਲਰ ਦੀ ਛੋਟੀ ਜਿਹੀ ਬਰਡਸ ਆਉਂਦੀ ਆ ਤੇ ਉਹ ਆਪਣੀ ਚੁੰਝ ਦੇ ਨਾਲ ਇਨਸਾਈਡ ਬਰਡਸ ਦੇ ਨਾ ਵਿੱਚ ਐਨ ਬਿਲਕੁਲ, ਦੇਖੋ ਇਸ ਦੇ ਫਲਾਵਰ ਦੇ ਵਿੱਚੋਂ ਬਿਲਕੁਲ ਖਾਲੀ ਆ। ਮੈਨੂੰ ਨਹੀਂ ਪਤਾ ਕਿ ਕੈਮਰਾ ਫੋਕਸ ਕਰ ਰਿਹਾ ਕਿ ਨਾ, ਪਰ ਮੈਂ ਆਪਣੀਆਂ ਅੱਖਾਂ ਨਾਲ ਦੇਖ ਸਕਦੀ ਹਾਂ ਬਿਲਕੁਲ ਖਾਲੀ। ਤੇ ਇਸ ਬਰਡਸ ਦੇ ਵਿੱਚ ਥੋੜ੍ਹਾ ਜਿਹਾ ਪਰਾਗ ਲੱਗਾ ਹੋਇਆ, ਜਿਵੇਂ ਕਿ ਬੂਰਾ ਜਿਹਾ ਹੁੰਦਾ, ਉਸ ਤਰ੍ਹਾਂ ਲੱਗਾ ਹੋਇਆ। ਤੇ ਬਰਡਸ, ਬਲੈਕ ਬਰਡਸ ਨਾ ਛੋਟੀ ਛੋਟੀ, ਉਹ ਖਾਂਦੇ ਆ, ਉਹ ਐਨ ਬਿਲਕੁਲ ਚੁਗ ਜਾਏ ਲੈਂਦੇ ਆ ਦਾਣਾ, ਜਿਵੇਂ ਪੰਛੀ ਚੁਗਦੇ ਆ ਇਸੇ ਤਰ੍ਹਾਂ ਉਹ ਚੁਗ ਲੈਂਦੀ ਆ। ਤੇ ਮੈਨੂੰ ਇਹ ਬੜੀ ਖੁਸ਼ੀ ਹੁੰਦੀ ਆ ਕਿ ਬਰਡਸ ਆਉਂਦੇ ਆ ਔਰ ਫਲਾਵਰਿੰਗ ਤੋਂ ਆਪਣਾ ਖਾਣਾ ਲੈ ਸਕਦੇ ਆ। ਤੇ ਆਪਾਂ ਬਰਡਸ ਦੀ ਹੈਲਪ ਕਰ ਦਿੰਦੇ ਆ ਕਿ ਖਾਣਾ ਪ੍ਰੋਵਾਈਡ ਕਰਨ ਦੇ ਵਿੱਚ, ਕਿਉਂਕਿ ਪੰਛੀਆਂ ਨੂੰ ਖਾਣਾ ਆਪਣੇ ਤੋਂ ਹੀ ਮਿਲਦਾ ਜਾਂ ਖੇਤ 'ਚੋਂ ਮਿਲਦਾ, ਜ਼ਮੀਨਾਂ 'ਚੋਂ ਮਿਲਦਾ ਆ। ਅੱਜ ਕੱਲ੍ਹ ਉਹ ਜ਼ਮਾਨਾ ਨਹੀਂ ਰਿਹਾ, ਕਿਉਂਕਿ ਸਾਰੀ ਜਗ੍ਹਾ ਸਪਰੇਅ ਬਹੁਤ ਜ਼ਿਆਦਾ ਹੁੰਦੇ ਆ। ਇਸ ਲਈ ਵੱਧ ਤੋਂ ਵੱਧ ਕੋਸ਼ਿਸ਼ ਕਰੋ ਕਿ ਨੈਚੁਰਲੀ ਰੱਖਿਆ ਜਾਵੇ, ਔਰਗੈਨਿਕ ਰੱਖਿਆ ਜਾਵੇ, ਕਿ ਖਾਦਾਂ ਸਪਰੇਆਂ ਦਾ ਨਾ ਪ੍ਰਯੋਗ ਕੀਤਾ ਜਾਵੇ। ਮੈਂ ਇਸ ਵਾਰੀ ਆਪਣੇ ਪਲਾਂਟਸ ਨੂੰ ਸਾਰੇ ਖਾਦ ਹੀ ਦਿੱਤੀ ਆ, ਕਾਊ ਡੰਕ, ਗੋਬਰ ਖਾਦ ਦੀ ਹੈ ਨਾ, ਉਹੀ ਯੂਜ਼ ਕੀਤੀ ਆ ਸਾਰੇ ਪਲਾਂਟਸ ਨੂੰ। ਮੈਂ ਕੋਈ ਬੋਨ ਮੀਲ ਕੁਛ ਵੀ ਨਹੀਂ ਇਸਤੇਮਾਲ ਕੀਤਾ, ਜਦ ਕਿ ਮੇਰੇ ਕੋਲ ਹੈ ਬੋਨ ਮੀਲ। ਜ਼ਿਆਦਾ ਫਲਾਵਰਿੰਗ ਲਈ ਆਪਾਂ ਬੋਨ ਮੀਲ ਯੂਜ਼ ਕਰ ਸਕਦੇ ਹਾਂ, ਪਰ ਮੈਂ ਨਹੀਂ।
ਫਸਟ ਟਾਈਮ ਹੈ ਕਿ ਮੈਂ ਪੂਰੀ ਗਾਰਡਨ ਦੇ ਵਿੱਚ ਗੋਬਰ ਖਾਦ ਦਾ ਇਸਤੇਮਾਲ ਕੀਤਾ ਆ ਅਤੇ ਬੋਨ ਮੀਲ ਤੋਂ ਦੂਰ, ਐਪਸਮ ਸਾਲਟ ਤੋਂ ਦੂਰ। ਦੇਖੋ ਕਿੰਨੇ ਅੱਛੇ ਬੰਚਸ ਦੇ ਵਿੱਚ ਕਿੰਨਾ ਭਰਿਆ ਹੋਇਆ ਫਲਾਵਰਿੰਗ ਦੇਖੋ। ਔਰ ਖਾਸ ਗੱਲ ਇਹ ਕਿ ਇਹਦੇ ਵਿੱਚ ਹਲਕੀ ਹਲਕੀ ਬਿੰਨੀ ਬਿੰਨੀ ਖੁਸ਼ਬੂ ਵੀ ਆਉਂਦੀ ਹੈ ਦੁਪਹਿਰ ਦੇ ਟਾਈਮ, ਜਦੋਂ ਫਲਾਵਰ ਖਿਲਦੇ ਹੀ ਆ ਉਸ ਟਾਈਮ। ਜਿਵੇਂ ਹੁਣ ਇਹਨਾਂ ਨੂੰ ਤਿੰਨ ਚਾਰ ਦਿਨ ਹੋ ਗਏ ਖਿਲੇ ਹੋਏ ਅਤੇ ਇਹਨਾਂ ਦੇ ਵਿੱਚੋਂ ਨਹੀਂ ਖੁਸ਼ਬੂ ਆ ਰਹੀ। ਅਤੇ ਇਹ ਦੇਖੋ, ਜੋ ਸਪੈਂਡ ਫਲਾਵਰ ਆ, ਇਸ ਤਰ੍ਹਾਂ ਨੀਚੇ ਗਿਰ ਜਾਂਦੇ ਆ, ਆਪਾਂ ਉਹਨਾਂ ਨੂੰ ਵੀ ਥਰੋ ਨਹੀਂ ਕਰਦੇ। ਇਹ ਦੇਖ ਸਕਦੇ ਆ ਪੋਟਸ ਦੇ ਵਿੱਚ ਇਸ ਤਰ੍ਹਾਂ, ਇੱਧਰ ਪੋਟਸ ਦੇ ਵਿੱਚ। ਮੇਰੇ ਹਸਬੈਂਡ ਦੀ ਇਹ ਖਾਸੀਅਤ ਆ ਕਿ ਉਹ ਜੋ ਵੀ ਫਲਾਵਰ ਸਪੈਂਡ ਹੋਇਆ ਹੁੰਦਾ, ਉਠਾ ਕੇ ਪੋਟਸ ਦੇ ਵਿੱਚ ਸੁੱਟ ਦਿੰਦੇ ਆ ਵੀ ਖਾਦ ਬਣਦੀ ਰਹੇ, ਨੇਚਰਲੀ ਚੱਲਦਾ ਰਹੇ, ਕਿਉਂਕਿ ਆਪਾਂ ਨੂੰ ਜ਼ਿਆਦਾ ਖਾਦ ਦਾ ਇਸਤੇਮਾਲ ਨਾ ਕਰਨਾ ਪਵੇ। ਅਤੇ ਇਸ ਤਰ੍ਹਾਂ ਦੇਖੋ, ਤੁਸੀਂ ਵੀ ਪਾ ਸਕਦੇ ਆ ਇਸੇ ਤਰ੍ਹਾਂ ਦੀ ਫਲਾਵਰਿੰਗ। ਇਹ ਕਾਫੀ ਹਾਈਟ 'ਤੇ ਚਲਾ ਗਿਆ ਸੀ ਅਤੇ ਮੈਂ ਇਹਦੀ ਜਦੋਂ ਹਾਰਡ ਪ੍ਰੂਨਿੰਗ ਕੀਤੀ ਸੀ, ਦੇਖੋ ਇੰਨਾ ਰੱਖਿਆ ਸੀ ਸਿਰਫ ਇਸ ਇਸ ਤੋਂ ਇਕੁਅਲ ਕੀਤਾ ਸੀ ਸਾਰੇ ਟਰੀ ਨੂੰ ਵੀ ਇੱਕੋ ਜਿਹਾ ਹੀ ਇਹ ਬਣ ਜਾਏਗਾ, ਇਹ ਅਪ ਡਾਊਨ ਨਾ ਜਾਣਗੇ ਇਹਦੇ ਬ੍ਰਾਂਚ। ਪਰ ਨੇਚਰ ਆ, ਆਪਾਂ ਕੁਛ ਨਹੀਂ ਕਰ ਸਕਦੇ, ਹੈ ਨਾ। ਅਤੇ ਇਹ ਫਿਰ ਅਪ ਡਾਊਨ ਚਲਾ ਗਿਆ। ਦੇਖੋ ਇਹਦੀ ਬ੍ਰਾਂਚ ਕਿੰਨੀ ਚਲੀ ਗਈ ਉੱਚੀ। ਇਹ ਮੇਰੀ ਹਾਈਟ ਫਾਈਵ ਫਾਈਵ ਆ ਅਤੇ ਸੈਵਨ ਫੀਟ ਦੇ ਉੱਪਰ ਚਲਾ ਗਿਆ। ਅਤੇ ਮੈਂ ਇਸ ਦੀ ਫਲਾਵਰਿੰਗ ਤੋਂ ਬਾਅਦ ਹੀ ਇਸ ਬ੍ਰਾਂਚ ਨੂੰ ਕੱਟ ਕਰਾਂਗੀ। ਇਸ ਤਰ੍ਹਾਂ ਦੇਖੋ, ਇਹ ਹਾਰਡ ਪ੍ਰੂਨਿੰਗ ਸੀ ਮੇਰੀ, ਸਾਰੀ ਬ੍ਰਾਂਚ ਇਕੁਅਲ ਸੀ, ਮੈਂ ਇੱਕੋ ਜਿਹਾ ਪੌਦੇ ਨੂੰ ਕੀਤਾ ਹੋਇਆ ਸੀ। ਅਤੇ ਕਿੰਨੇ ਸੁੰਦਰ ਲੱਗ ਰਹੇ ਆ। ਮੈਨੂੰ ਬਸ ਇਹੀ ਖੁਸ਼ੀ ਹੁੰਦੀ ਹੈ ਕਿ ਹਨੀ ਬੀ ਆਉਂਦੇ ਆ, ਸਾਰਾ ਦਿਨ ਹਨੀ ਬੀ ਵੀ ਵੀ ਕਰਦੇ ਗਾਰਡਨ 'ਚ ਮੰਡਰਾਉਂਦੇ ਰਹਿੰਦੇ ਆ। ਅਤੇ ਬਲੈਕ ਵਾਲੀ ਛੋਟੀ ਬਰਡਸ, ਕੋਸ਼ਿਸ਼ ਕਰਾਂਗੀ ਉਸ ਟਾਈਮ ਮੈਂ ਵੀਡੀਓ ਬਣਾ ਸਕਾਂ, ਪਰ ਨਹੀਂ, ਉਹ ਬਹੁਤ ਫੁਰਤੀਲੀ ਆ। ਮੇਰੇ ਅੰਦਰੋਂ ਬਾਹਰ ਹੁੰਦੀ ਇੱਕ ਸੈਕਿੰਡ ਦੀ ਆਵਾਜ਼ ਨਾਲ ਹੀ ਉਹ ਉੜ ਜਾਂਦੀ ਆ ਅਤੇ ਆਪਣਾ ਜੋ ਵੀ ਵਿਚਾਰੀ ਖਾਣਾ ਵੀ ਛੱਡ ਜਾਂਦੀ। ਫਿਰ ਮੈਨੂੰ ਅੱਛਾ ਨਹੀਂ ਲੱਗਦਾ ਕਿ ਉਹ ਆਪਣਾ ਖਾਣਾ ਛੋੜ ਕੇ ਚਲੀ ਜਾਂਦੀ ਆ, ਹੈ ਨਾ। ਅਤੇ ਇਸ ਕਰਕੇ ਮੈਂ ਬੈਠ ਕੇ ਪੂਰਾ ਇੰਜੋਏ ਕਰਦੀ ਹਾਂ। ਮੈਂ ਧੁੱਪ ਦੇ ਵਿੱਚ ਇਹ ਨਹੀਂ ਦੇਖਦੀ ਵੀ ਧੁੱਪ ਆ ਜਾਂ ਨਹੀਂ। ਮੇਰੀ ਸੈਟਿੰਗ ਏਰੀਆ ਬਣਿਆ ਹੋਇਆ, ਦੇਖੋ। ਮੈਂ ਦਿਲ 'ਚ ਜਦੋਂ ਆਉਂਦਾ ਕਿ ਮੈਂ ਤਿੰਨ ਵਜੇ ਬੈਠਣਾ ਗਾਰਡਨ 'ਚ, ਅੱਜ ਕੱਲ੍ਹ ਵੈਸੇ ਕਸ ਕਾਫੀ ਗਰਮੀ ਹੁੰਦੀ ਆ, ਮੈਂ ਫਿਰ ਵੀ ਤਿੰਨ ਵਜੇ ਆ ਕੇ ਬੈਠ ਕੇ ਆਪਣੇ ਫਲਾਵਰਸ ਨੂੰ ਇੰਜੋਏ ਕਰਦੀ ਹਾਂ, ਬਰਡਸ ਨੂੰ ਇੰਜੋਏ ਕਰਦੀ ਹਾਂ, ਹਨੀ ਬੀ ਨੂੰ, ਹਨੀ ਬੀ ਆਲੇ ਦੁਆਲੇ ਬਿਨ ਬਿਨ ਕਰਦੇ ਆ, ਬਹੁਤ ਅੱਛਾ ਲੱਗਦਾ। ਆਪਣੇ ਦੇਖੋ ਦੇਖੋ ਕਿੰਨੇ ਸੁੰਦਰ ਲੱਗਦੇ, ਦੇਖ ਸਕਦੇ ਆ। ਇਹ ਮਾਰਨਿੰਗ ਅੱਠ ਓ ਕਲੋਕ ਦੀ ਵੀਡੀਓ ਮੈਂ ਸ਼ੂਟ ਕਰ ਰਹੀ ਹਾਂ ਅਤੇ ਹਨੀ ਬੀ ਆਉਣੇ ਸਟਾਰਟ ਹੋ ਗਏ। ਸਾਰਾ ਦਿਨ ਹੀ ਇਸੇ ਤਰ੍ਹਾਂ ਦੇ। ਇੱਕ ਇਹ ਹੀ ਨਹੀਂ ਫਲਾਵਰਿੰਗ ਪਲਾਂਟ, ਮੇਰੀ ਬਗੀਆ ਉੱਜੜ ਕੇ ਨਵੀਂ ਵਸੀ ਆ, ਸਾਰੀ ਜਗ੍ਹਾ ਹੀ ਮੇਰੀ ਗਾਰਡਨ ਦੇ ਵਿੱਚ ਬਹੁਤ ਹਨੀ ਬੀ ਆ, ਬਹੁਤ ਜ਼ਿਆਦਾ। ਅਤੇ ਇਸ ਕਰਕੇ ਇੱਧਰ ਵੀ ਗੌਰੀ ਚੌਰੀ ਦੀ ਫਲਾਵਰਿੰਗ ਹੋ ਰਹੀ ਆ। ਬਹੁਤ ਛੋਟੀ ਵੇਲ ਨੂੰ ਹੀ ਫਲਾਵਰਿੰਗ ਹੋਣੀ ਸਟਾਰਟ ਹੋ ਗਈ ਸੀ। ਡੇਲੀ ਇੱਕ ਫਲਾਵਰ ਆਉਂਦਾ ਹੀ ਆਉਂਦਾ ਆ। ਮੇਰੇ ਬੁੱਧਾ ਜੀ ਇਹ ਦੇਖੋ, ਇਹਨੂੰ ਵੀ ਬੜੀ ਅੱਛੀ ਫਲਾਵਰਿੰਗ ਹੋ ਰਹੀ ਹੈ ਧਨਵਰਸ਼ੀਆਂ ਨੂੰ ਵੀ, ਤੇ ਬਹੁਤ ਜ਼ਿਆਦਾ ਭਰ ਕੇ ਫਲਾਵਰਿੰਗ ਆਈ ਆ। ਇਹ ਨੀਚੋਂ ਬੰਚ ਦੀ ਤਰ੍ਹਾਂ ਆ ਗਿਆ, ਜਦ ਕਿ ਮੈਂ ਇਹਨੂੰ ਬਿਲਕੁਲ ਹੀ ਖਤਮ ਕਰ ਦਿੱਤਾ ਸੀ, ਸਿਰਫ ਇੱਕ ਬ੍ਰਾਂਚ ਰਹਿਣ ਦਿੱਤੀ ਸੀ, ਐਨ ਖਤਮ ਕੀਤਾ ਸੀ ਵੀ ਬਹੁਤ ਜ਼ਿਆਦਾ ਇਹ ਉੱਚਾ ਜਾਂਦਾ ਸੀ, ਫਲਾਵਰਿੰਗ ਘੱਟ ਆਉਂਦੀ ਸੀ। ਤੇ ਇਸ ਵਾਰੀ ਇਹਨੂੰ ਫਲਾਵਰਿੰਗ ਨੀਚਿਓਂ ਤੋਂ ਹੀ ਆਉਣੀ ਸਟਾਰਟ ਹੋ ਗਈ ਆ ਤੇ ਇੱਕ ਬੰਚ ਦੀ ਤਰ੍ਹਾਂ ਬਣ ਕੇ ਆ ਗਿਆ। ਹੁਣ ਮੇਰੇ ਲਈ ਇਹ ਮੁਸ਼ਕਿਲ ਵੀ ਹੋਏਗੀ ਕਟਿੰਗ ਕਰਨਾ। ਓਕੇ ਜੀ, ਵੀਡੀਓ ਵੱਡੀ ਹੋ ਰਹੀ ਆ ਤੇ ਆਪਾਂ ਇੱਥੇ ਸਟਾਪ ਕਰਦੇ ਹਾਂ। ਪਸੰਦ ਆਏ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। Thank you.